ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ ਜੋ aam aadmi party ਤੇ Congress ਦੇ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੇ Congress ਦਾ ਆਪਸ ਵਿੱਚ ਜਿਹੜਾ ਕਾਟੋ ਕਲੇਸ਼ ਹੈ ਉਹ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਹੈ, ਉਹ ਤੇ ਆਪਾਂ ਵਿਚਾਰ ਚਰਚਾ ਕਰਨੀ ਹੈ। ਸਾਡੇ ਨਾਲ ਮੌਜੂਦ ਰਹਿਣਗੇ ਗੁਰਪ੍ਰੀਤ ਸਿੰਘ ਜੀ ਖੋਖਰ। ਸਵਾਗਤ ਹੈ ਗੁਰਪ੍ਰੀਤ ਜੀ ਤੁਹਾਡਾ।
ਸ਼ੁਕਰੀਆ ਬਾਈ, ਧੰਨਵਾਦ ਭੁੱਲਰ ਸਾਹਿਬ।
ਗੁਰਪ੍ਰੀਤ, ਕਿਵੇਂ ਲੱਗਦਾ ਤੁਹਾਨੂੰ ਜਿਹੜਾ ਗੱਠਜੋੜ ਦੀਆਂ ਚਰਚਾਵਾਂ ਚੱਲ ਰਹੀਆਂ ਨੇ, aam aadmi party ਤੇ Congress ਦੀ ਗੱਠਜੋੜ ਦੀ ਜਿਹੜੀ ਗੱਲਬਾਤ ਚੱਲ ਰਹੀ ਹੈ, ਕਿਵੇਂ ਦੇਖਦੇ ਹੋ ਤੁਸੀਂ ਉਹਨੂੰ?
ਭੁੱਲਰ ਸਾਹਿਬ, ਗੱਲ ਇਹ ਹੈ ਵੀ ਜਿਹੜੀ ਹੁਣ ਕੇਂਦਰੀ ਹਾਈ ਕਮਾਂਡ ਦੋਨਾਂ ਪਾਰਟੀਆਂ ਦੀ,
ਹੂੰ
ਉਹ ਚਾਹੁੰਦੀ ਹੈ ਵੀ ਗੱਠਜੋੜ ਹੋ ਜਾਏ, ਕਿਉਂਕਿ ਉਹ 2024 ਦੀਆਂ ਚੋਣਾਂ ਨੂੰ ਵੱਡੀਆਂ ਚੋਣਾਂ ਮੰਨ ਰਹੀਆਂ ਬਹੁਤ ਜ਼ਿਆਦਾ। ਜੇ ਉਹਨਾਂ ਨੇ ਆਪਣੀ ਹੋਂਦ ਬਚਾਉਣੀ ਹੈ ਤਾਂ ਉਹਨਾਂ ਵਾਸਤੇ ਜ਼ਰੂਰੀ ਹੈ ਵੀ ਇੱਕ ਵਾਰ ਕੇਂਦਰ 'ਚ ਆਪਣੀ ਪਕੜ ਮਜ਼ਬੂਤ ਬਣਾਉਣ।
ਹੂੰ ਹੂੰ
ਤੇ ਜੇ ਆਪਾਂ ਹੁਣ ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਹੁਣ ਲੱਗਦਾ ਆਪਾਂ ਨੂੰ ਵੀ ਜਿਹੜੇ Congress ਪਾਰਟੀ ਦੇ ਲੀਡਰ ਆ ਜਾਂ aam aadmi party ਦੇ ਲੀਡਰ ਆ, ਦੋਨੇ ਧਿਰਾਂ ਗੱਠਜੋੜ ਨਹੀਂ ਚਾਹੁੰਦੀਆਂ, ਕਿਉਂਕਿ ਉਹ ਵਰਕਰਾਂ ਦੀ ਰਾਏ ਲੈਂਦੇ ਆ ਵੀ ਵਰਕਰ ਦੋਨਾਂ ਪਾਰਟੀਆਂ ਦੇ ਗੱਠਜੋੜ ਨੂੰ ਤਿਆਰ ਨਹੀਂ ਗੇ, ਪਰ ਕੇਂਦਰੀ ਹਾਈ ਕਮਾਂਡ ਦੋਨਾਂ ਪਾਰਟੀਆਂ ਦੇ
ਹੂੰ ਹਾਂ ਹੂੰ ਸਮਝ ਗਏ। ਕੀ ਲੋਕ ਅਸੈਪਟ ਕਰਨਗੇ?
ਹੈ ਜੀ
ਲੋਕ ਅਸੈਪਟ ਕਰਨਗੇ ਇਹਨਾਂ ਦਾ ਗੱਠਜੋੜ? ਪੰਜਾਬ ਦੇ ਲੋਕ,
ਗੱਠਜੋੜ ਦਾ ਦੋਨੇ। ਹਾਂਜੀ ਹਾਂਜੀ
ਪੰਜਾਬ ਦੇ ਜਿਹੜੇ ਲੋਕ ਨੇ, ਭੋਲੇ ਭਾਲੇ ਲੋਕ ਕਿਹਾ ਜਾਂਦਾ ਪੰਜਾਬ ਦੇ ਲੋਕਾਂ ਨੂੰ, ਕੀ ਲੋਕ ਅਸੈਪਟ ਕਰਨਗੇ ਇਹਨਾਂ ਦਾ ਗੱਠਜੋੜ?
ਹਾਂਜੀ। ਜੇ ਗੱਠਜੋੜ ਹੁੰਦਾ ਤਾਂ ਦੋਨੇ ਪਾਰਟੀਆਂ ਦਾ ਫਿਰ ਪੰਜਾਬ ਦੇ ਲੋਕਾਂ ਨੂੰ ਇੱਕ ਤਰੀਕੇ ਮੂਰਖ ਬਣਾ ਰਹੇ ਆ,
ਬਹੁਤ ਵੱਡੀ ਗੱਲ ਹੈ।
ਮੂਰਖ ਬਣਾ ਜਿਹੜੀ ਪਾਰਟੀਆਂ ਦੇ ਖਿਲਾਫ ਇੱਕ ਦੂਜੇ ਨੂੰ ਭੰਡੀ ਪ੍ਰਚਾਰ ਕਰਦੇ ਰਹੇ ਆ, ਭੰਡਦੇ ਰਹੇ ਆ ਵੀ ਇਹ ਜੀ ਕਰਪਟ ਆ, ਇਹ ਭ੍ਰਿਸ਼ਟਾਚਾਰੀ ਆ, ਜੇ ਉਹਨਾਂ ਦੇ ਨਾਲ ਹੀ ਖੜ ਕੇ ਸਟੇਜ ਤੇ, ਇੱਕ ਸਟੇਜ ਤੇ ਖੜ ਕੇ ਵੋਟਾਂ ਮੰਗਦੇ ਆ,
ਹੂੰ ਹੂੰ
ਤੇ ਉਹ ਪੰਜਾਬ ਦੇ ਲੋਕਾਂ ਨੂੰ ਕੀ ਜਵਾਬਦੇਹ ਹੋਣਗੇ ਵੀ ਉਹ ਹੁਣ ਤੱਕ ਤਾਂ ਕਹਿੰਦੇ ਰਹੇ ਵੀ ਇਹ ਪਾਰਟੀ ਆਇਆ ਜੀ ਆਇਆ, ਤੇ ਦੂਜੇ Congress ਵਾਲੇ ਵੀ ਕਹਿੰਦੇ ਰਹੇ ਆ ਵੀ ਇਹ ਪਾਰਟੀ ਝਾੜੂ ਵਾਲਿਆਂ ਦੇ ਖਿਲਾਫ, aam aadmi party ਦੇ ਖਿਲਾਫ ਬੋਲਦੇ ਰਹੇ ਆ।
ਸਹੀ ਹੈ ਗੱਲ। ਹੂੰ ਹੂੰ ਹੂੰ
ਤਾਂ ਜੇ ਦੋਨੇ ਇੱਕ ਸਟੇਜ ਤੇ ਖੜ ਕੇ
ਸਹੀ ਹੈ। ਹੂੰ
ਵੋਟਾਂ ਮੰਗਦੇ ਆ ਤਾਂ ਉਹ ਪੰਜਾਬ ਦੇ ਲੋਕਾਂ ਨੂੰ ਮੂਰਖ ਬਣਾ ਰਹੇ, ਸਮਝ ਲਓ।
ਹੂੰ ਹੂੰ ਜੇ ਆਪਾਂ ਇਹਨਾਂ ਦੇ ਕਾਟੋ ਕਲੇਸ਼ ਦੀ ਗੱਲ ਕਰੀਏ, ਮੰਨ ਲਓ ਨਵਜੋਤ ਸਿੱਧੂ ਦਾ ਧੜਾ ਹੋ ਗਿਆ ਇੱਕ, ਦੂਜੇ ਪਾਸੇ ਰਾਜਾ ਵੜਿੰਗ ਤੇ ਬਾਜਵਾ ਸਾਹਿਬ ਨੇ, ਉਹਨਾਂ ਦਾ ਧੜਾ ਹੋ ਗਿਆ,
ਹਾਂਜੀ ਹਾਂ। ਹੂੰ ਹੂੰ ਤੁਸੀਂ
ਤੇ Congress ਦਾ ਆਪਣਾ ਕਾਟੋ ਕਲੇਸ਼ ਨਹੀਂ ਆਉਂਦਾ ਤੇ ਵਿੱਚ ਤੀਜੇ aam aadmi party ਵਾਲੇ ਆ ਜਾਣਗੇ, ਜਿਹੜੇ ਕਾਂਗਰਸੀ ਵਰਕਰ ਨੇ, ਉਹ ਕਿਤੇ ਨਾ ਕਿਤੇ ਨਿਰਾਸ਼ਾ ਉਹਨਾਂ ਦੇ ਵਿੱਚ।
ਬਹੁਤ ਬਹੁਤ ਜ਼ਿਆਦਾ ਨਿਰਾਸ਼ਾ ਹੋਊ ਵੀ ਤੇ ਹੋਵੇਗੀ ਵੀ ਆਉਣ ਵਾਲੇ ਸਮੇਂ 'ਚ, ਕਿਉਂਕਿ ਜਿਹੜੇ ਹਾਲਾਤ ਆ ਜ਼ਮੀਨੀ ਦੇ ਉੱਤੇ ਵਰਕਰ ਆ ਉਹ ਕਦੇ ਵੀ ਨਹੀਂ ਚਾਹੁੰਦੇ ਵੀ ਜਿਹੜੇ ਨੇ ਹੁਣ ਤੱਕ ਸਾਡੇ ਖਿਲਾਫ ਭੰਡੀ ਪ੍ਰਚਾਰ ਕਰਿਆ ਵੀ ਅਸੀਂ ਉਹਨਾਂ ਵਾਸਤੇ ਵੋਟਾਂ ਮੰਗੀਏ।
ਹੂੰ ਹੂੰ ਹੂੰ
ਮੰਨ ਲਓ ਆਪਾਂ ਉਦਾਹਰਨ ਤੌਰ ਤੇ ਮੰਨ ਸਕਦੇ ਹਾਂ ਵੀ ਬਠਿੰਡਾ ਲੋਕ ਸਭਾ ਸੀਟ ਆ,
ਹੂੰ ਹਾਂ,
ਵੀ ਮੰਨ ਲਓ ਇਹ Congress ਦੇ ਖਾਤੇ ਆ ਗਈ, ਗੱਠਜੋੜ ਜੇ ਆਪਾਂ ਮੰਨ ਕੇ ਚੱਲੀਏ ਤਾਂ ਉਹ aam aadmi party ਦੇ ਵਰਕਰ ਕੀ Congress ਵਾਸਤੇ ਵੋਟਾਂ ਮੰਗਣਗੇ?
ਬਿਲਕੁਲ। ਹੂੰ ਮੰਨ ਲਓ ਇੱਕ ਵਾਰ, ਹਾਂ। ਨਹੀਂ ਮੰਨਦੇ।
ਇਹ ਦੇਖਣ ਯੋਗ ਹੋਵੇਗਾ, ਉਹ ਲੱਗਦਾ ਵੀ ਨਹੀਂ ਮੰਗਦੇ।
ਹੂੰ
ਤੇ ਵੀ ਜੇ ਇਹੀ ਲਾ ਲਾ ਵੀ ਇਹ ਜੇ ਆਪਾਂ ਮੰਨੀਏ ਬਠਿੰਡਾ ਸੀਟ ਲੋਕ ਸਭਾ ਵੀ aam aadmi party ਦੇ ਖਾਤੇ ਆ ਗਈ
ਹੂੰ ਹੂੰ
ਤੇ Congress ਦੇ ਵਰਕਰ ਤੇ ਆਗੂ ਕੀ ਉਹਨਾਂ ਵਾਸਤੇ ਵੋਟਾਂ ਮੰਗਣਗੇ? ਉਹ ਕਿਸੇ ਕਿਸੇ ਤਰੀਕੇ ਨਾਲ ਵੀ ਨਹੀਂ ਮੰਗਦੇ, ਜਿਹੜਾ ਲੱਗਦਾ ਆਪਾਂ ਨੂੰ ਜ਼ਮੀਨੀ ਲੈਵਲ ਤੇ, ਕਿਉਂਕਿ ਇਹਨਾਂ 'ਚ ਦਫੇੜ ਹੀ ਇੰਨਾ ਜ਼ਿਆਦਾ ਪਿਆ ਪਿਆ ਆਪਸ ਵਿੱਚ ਵੀ ਇਹ ਇਕੱਠੇ ਨਹੀਂ ਹੋ ਸਕਦੇ।
ਹੂੰ ਹੂੰ Congress ਦੀ ਕਮਜ਼ੋਰੀ ਰਹੀ ਹੈ ਇਹ ਪਹਿਲਾਂ ਤੋਂ। ਜੇ ਆਪਾਂ ਬਠਿੰਡਾ ਲੋਕ ਸਭਾ ਸੀਟ ਦੀ ਤੁਸੀਂ ਗੱਲ ਕਰੀ, ਖਾਸ ਕਰ ਇਹ Congress ਦੀ ਕਮਜ਼ੋਰੀ ਰਹੀ ਹੈ ਪਹਿਲਾਂ ਤੋਂ, Congress ਦੇ ਜਿਹੜਾ ਕਾਟੋ ਕਲੇਸ਼ ਨੂੰ ਲੈ ਕੇ,
ਹੂੰ ਹੂੰ ਹਾਂਜੀ,
ਇਹ Congress ਦੀ ਸਭ ਤੋਂ ਵੱਡੀ ਕਮਜ਼ੋਰੀ ਹੈ, ਕਿਉਂਕਿ ਵਰਕਰ ਜਿਹੜੇ ਥੱਲਿਓਂ ਇੱਕ ਨੇ,
ਹਾਂ। ਹੂੰ
ਵਰਕਰਾਂ ਨੂੰ ਹਰ ਵਾਰ ਨਿਰਾਸ਼ਾ ਦਾ ਮੂੰਹ ਦੇਖਣਾ ਪੈਂਦਾ।
ਹਾਂ, ਜਿਵੇਂ ਆਪਾਂ ਜੇ ਪਿਛਲੇ ਚੋਣਾਂ ਨੂੰ ਦੇਖੀਏ, ਲੋਕ ਸਭਾ ਚੋਣਾਂ ਨੂੰ, ਤਾਂ ਉਦੋਂ ਵੀ ਇਹ ਜਿਵੇਂ ਕਹਿ ਰਹੇ ਸੀ ਵੀ ਰਾਜਾ ਵੜਿੰਗ ਤਾਂ ਇਹ ਸੀਟ ਜਿੱਤ ਗਿਆ ਸੀਗਾ, ਪਰ ਉਹ ਵੀ Congress ਦੇ ਆਪਣੇ ਇੱਕ ਇਹਨਾਂ ਦੇ ਲੀਡਰ ਨੇ ਬਠਿੰਡੇ ਤੋਂ, ਵੀ ਉਹਨਾਂ ਦੇ ਕਾਰਨ ਉਹ ਹਾਰ ਗਿਆ।
ਹੂੰ ਹੂੰ
ਇਹ ਇਹਨਾਂ 'ਚ ਧੜੇਬੰਦੀ ਪਹਿਲਾਂ ਵੀ ਚੱਲਦੀ ਤੁਰੀ ਆਈ ਆ, ਕਿਉਂਕਿ ਉਹ ਲੀਡਰ ਵੀ ਸਿੱਧਾ ਹਾਈ ਕਮਾਂਡ ਨੇ ਰਲਾਇਆ ਸੀਗਾ,
ਉਹਨਾਂ ਦੇ ਕਾਰਨ। ਹੂੰ
ਉਹ ਪੰਜਾਬ ਲੀਡਰਸ਼ਿਪ ਰਾਹੀਂ ਨਹੀਂ ਲੜਿਆ ਸੀ Congress ਪਾਰਟੀ 'ਚ।
ਹੂੰ ਹੂੰ
ਤੇ ਬਾਕੀ ਜਿਹੜੇ ਕੇਂਦਰ Congress ਪਾਰਟੀ ਆ, ਇਹਨਾਂ ਦੀ ਹਮੇਸ਼ਾ ਤੋਂ ਇਹ ਨੀਤੀ ਰਹੀ ਹੈ ਪੰਜਾਬ ਸੰਬੰਧੀ ਵੀ ਇਹਨਾਂ ਨੇ ਦੋ ਧੜੇ, ਦੋ ਲੀਡਰ ਰੱਖਦੇ ਆ ਇਹ, ਵੀ ਜਿਹਨਾਂ ਨੂੰ ਪਾੜ ਕੇ ਰੱਖਦੇ ਆ, ਉਹ ਇਹਨਾਂ ਨੂੰ ਨੁਕਸਾਨ ਵੀ ਹੁੰਦਾ ਹੈ ਵਾਰ।
ਹੂੰ ਹੂੰ ਪਾੜ ਕੇ ਰੱਖਦੇ ਇਹਨਾਂ ਨੂੰ। ਹੂੰ ਹੂੰ ਤੇ ਦੂਜੇ ਪਾਸੇ ਗੁਰਪ੍ਰੀਤ, ਇੱਕ ਗੱਲ ਗੁਰਪ੍ਰੀਤ ਹੋਰ ਸਾਹਮਣੇ ਇਹ ਵੀ ਆਉਂਦੀ ਹੈ, ਮੰਨ ਲਓ aam aadmi party ਦੀ ਸਰਕਾਰ ਹੈ ਪੰਜਾਬ ਦੇ ਵਿੱਚ,
ਮੰਨ ਲਓ ਉਦੋਂ ਜੇ ਇੱਕ ਵਾਰ ਹੂੰ ਹੂੰ
ਹੁਣ ਇਹ 7-7 ਸੀਟਾਂ ਤੇ ਗੱਠਜੋੜ ਦੀਆਂ ਜਿਹੜੀਆਂ ਚਰਚਾਵਾਂ ਚੱਲਦੀਆਂ ਵੀ 13 ਸੀਟਾਂ ਪੰਜਾਬ ਦੀਆਂ ਤੇ ਚੌਥੀ ਜਿਹੜੀ ਆਪਣੇ 14ਵੀਂ ਸੀਟ ਆ ਜਿਹੜੀ ਉਹ ਚੰਡੀਗੜ੍ਹ ਦੀ, ਮੰਨ ਲਓ 7-7 ਸੀਟਾਂ ਤੇ ਇਹਨਾਂ ਦਾ ਸਮਝੌਤਾ ਹੁੰਦਾ, ਫਿਰ aam aadmi party ਜਿਹੜੀ ਦਾਅਵੇ ਕਰਦੀ ਆ ਕਿ ਸਾਡੇ 92 ਐਮਐਲਏ ਹੈ ਪੰਜਾਬ ਦੇ ਵਿੱਚ, ਫਿਰ ਉਹ ਤਾਂ ਹਾਰ ਮੰਨ ਰਹੀ ਹੈ ਨਾ, ਮਤਲਬ ਇਹ ਪੰਜਾਬ ਦੇ ਵਿੱਚ ਪਹਿਲਾਂ ਹੀ ਹਾਰ ਮੰਨ ਰਹੀ ਹੈ।
ਹੂੰ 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 ਹਾਂਜੀ, ਇਹ ਤਾਂ ਸਿੱਧਾ ਸਪਸ਼ਟ ਹੈ, ਜੇ ਹੁਣ 7-7 ਸੀਟਾਂ ਤੇ ਸਮਝੌਤਾ ਹੁੰਦਾ
ਹੂੰ
ਫਿਰ ਇੱਕ ਤਰੀਕੇ ਨਾਲ ਉਹ ਸਿੱਧਮ ਸਿੱਧੀ ਹਾਰ ਹੀ ਮੰਨ ਰਹੇ ਆ। ਉਹਨਾਂ ਨੂੰ ਲੱਗ ਰਿਹਾ ਵੀ ਲੋਕ, ਪੰਜਾਬ ਦੇ ਲੋਕ ਸਾਥੋਂ 2 ਸਾਲਾਂ ਦੇ ਵਿੱਚ, 1.75 ਸਾਲਾਂ ਦੇ ਵਿੱਚ ਨਾਰਾਜ਼ ਹੋ ਗਏ,
ਨਾਰਾਜ਼ ਹੋ ਗਏ, ਉਹਨਾਂ ਦੇ ਮਨ ਦੇ ਵਿੱਚ ਡਰ ਆ ਗਿਆ ਇਹ ਚੀਜ਼ ਦਾ।
ਵੀ ਇਹਨਾਂ ਨੂੰ ਡਰ ਹੋ ਸਕਦਾ ਵੀ ਇਹਨਾਂ ਦੇ ਧਿਆਨ ਚ ਹੋਵੇ ਵੀ ਜਿਹੜੀਆਂ ਰਾਜ ਸਭਾ ਰਾਜਾਂ ਦੀਆਂ ਚੋਣਾਂ ਹੋਈਆਂ ਪੰਜ ਦੀਆਂ,
ਹੂੰ।
ਉੱਥੇ ਜਿੰਨਾ ਪ੍ਰਚਾਰ ਕਰਿਆ aam aadmi party ਨੇ, ਪੂਰਾ ਜਿੰਨਾ ਜ਼ੋਰ ਲੱਗਾ ਲਾਇਆ ਇਹਨਾਂ ਨੇ, ਪਰ ਉਹ ਨਤੀਜੇ ਉਸ ਤਰੀਕੇ ਦੇ ਨਹੀਂ ਆਏ।
ਹੂੰ।
ਨੋਟਾ ਤੋਂ ਵੀ ਵੋਟਾਂ ਘਟਣ ਕਰਕੇ ਉਹ ਵੀ ਇੱਕ ਹੋ ਸਕਦੀ ਹੈ, ਉਹਨਾਂ ਦੇ ਵਿਚਾਰ ਚਰਚਾ ਹੋ ਸਕਦੀ, ਉਹਨਾਂ ਦੇ ਆਪਸ ਵਿੱਚ ਮੀਟਿੰਗ ਹੁੰਦੀ ਹੋਵੇ ਵੀ ਲੋਕ ਆਪਾਂ ਨੂੰ ਹਜੇ ਉਹਨਾਂ ਨੈਸ਼ਨਲ ਪਾਰਟੀ ਤੌਰ ਤੇ ਨਹੀਂ ਉੱਭਰ ਰਹੇ ਜਿੰਨਾ ਲੱਗ ਰਿਹਾ ਸੀ,
ਹੂੰ। ਹੂੰ। ਹੂੰ।
ਵੀ ਨੈਸ਼ਨਲ ਪਾਰਟੀ ਤੌਰ ਤੇ ਵੱਡੀ ਪਾਰਟੀ ਉੱਭਰੂਗੀ, ਪਰ ਉਹ ਨਹੀਂ ਉੱਭਰ ਰਹੀ, ਉਹ ਉਹਨਾਂ ਦੇ ਧਿਆਨ 'ਚ ਹੋਊਗਾ।
ਬਿਲਕੁਲ ਬਿਲਕੁਲ। ਜਿਵੇਂ ਬਾਹਰਲੀਆਂ ਸਟੇਟਾਂ ਦੇ ਵਿੱਚ aam aadmi party ਨੂੰ ਹਾਰ ਦਾ ਮੂੰਹ ਦੇਖਣਾ ਪਿਆ, ਹੋ ਸਕਦਾ ਉਹਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਦੇ ਮਨ ਦੇ ਵਿੱਚ ਇਹ ਸ਼ੰਕਾ ਹੋਵੇ ਕਿ ਪੰਜਾਬ ਦੇ ਵਿੱਚ ਵੀ ਸਾਨੂੰ ਕਿਤੇ ਹਾਰ ਦਾ ਮੂੰਹ ਨਾ ਦੇਖਣਾ ਪਵੇ।
ਹੂੰ
ਇਹ ਕਾਰਨ ਹੋ ਸਕਦਾ ਗੱਠਜੋੜ ਦਾ।
ਹੂੰ ਹੋ ਸਕਦਾ ਜੀ, ਇਹ ਕਾਰਨ ਵੀ ਇੱਕ ਹੋ ਸਕਦਾ, ਪਰ ਇਸ ਦਾ ਦੂਜਾ ਅਸਰ ਵੀ ਹੋ ਸਕਦਾ। ਜੇ ਗੱਠਜੋੜ ਹੁੰਦਾ ਖੇਤਰੀ ਪਾਰਟੀ ਅਕਾਲੀ ਦਲ,
ਹੂੰ।
ਜੇ ਆਪਾਂ ਮੰਨ ਕੇ ਚੱਲੀਏ ਵੀ ਗੱਠਜੋੜ ਹੁੰਦਾ, ਮੇਰਾ ਖੇਤਰੀ ਪਾਰਟੀ ਅਕਾਲੀ ਦਲ ਨੂੰ ਫਾਇਦਾ ਵੀ ਹੋ ਸਕਦਾ ਤੇ ਨੁਕਸਾਨ ਵੀ ਹੋ ਸਕਦਾ, ਕਿਉਂਕਿ ਹੋ ਸਕਦਾ ਜੀ ਇਹ 13 ਦੇ 13 ਸੀਟਾਂ ਜਿੱਤ ਜਾਣ ਜੇ ਗੱਠਜੋੜ ਹੁੰਦਾ, ਜੀ Congress ਤੇ ਆਪ ਪਾਰਟੀ ਦੇ ਵਰਕਰ ਇਕੱਠੇ ਹੋ ਗਏ।
ਹੂੰ। ਹੂੰ। ਹੂੰ।
ਪਰ
ਬੀਜੇਪੀ ਤੇ ਅਕਾਲੀ ਦਲ।
ਬੀਜੇਪੀ ਅਕਾਲੀ ਦਲ ਦਾ ਗੱਠਜੋੜ ਦਾ ਮੰਨੀ ਤਾਂ ਜਾਂਦੇ, ਪਰ ਉਹਦਾ ਵੀ ਜਿਹੜਾ ਹਿਸਾਬ ਨਾਲ ਲੋਕ ਸਭਾ ਦੇ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਦਾ ਬਿਆਨ ਆਇਆ ਰਾਜੋਆਣੇ ਮਾਮਲੇ ਤੇ, ਤਾਂ ਉਹ ਅਕਾਲੀ ਦਲ ਨੂੰ ਵੀ ਪਿੰਡਾਂ ਦੇ ਵਿੱਚ ਜਵਾਬ ਦੇਣੇ ਔਖੇ ਹੋ ਜਾਣਗੇ ਵੀ ਉਹ ਰਾਜੋਆਣੇ ਮਾਮਲੇ ਤੇ ਇੱਕ ਪਾਸੇ ਤਾਂ ਪੰਥਕ ਪਾਰਟੀ, ਲੋਕਾਂ ਦੀ ਪਾਰਟੀ, ਸਿੱਖਾਂ ਦੀ ਪਾਰਟੀ ਮੰਨੀ ਜਾਂਦੀ ਅਕਾਲੀ ਦਲ, ਵੀ ਜਦੋਂ ਉਹਨਾਂ ਦਾ ਭਾਈਵਾਲ ਲੋਕ ਸਭਾ ਦੇ ਵਿੱਚ ਸਿੱਧਾ ਬੀਬਾ ਹਰਸਿਮਰਤ ਬਾਦਲ ਨੂੰ ਟੋਕ ਕੇ ਕਹਿ ਰਿਹਾ ਵੀ ਰਾਜੋਆਣਾ ਸਾਹਿਬ ਦੇ ਮਾਮਲੇ ਤੇ ਉਹ ਕੋਈ ਪੱਖ ਨਹੀਂ ਕਰ ਰਿਹਾ, ਅਕਾਲੀ ਦਲ ਦੇ ਹੱਕ 'ਚ ਨਹੀਂ ਬੋਲ ਰਿਹਾ, ਤਾਂ ਫਿਰ ਉਹ ਲੋਕਾਂ ਨੂੰ ਕੀ ਜਵਾਬ ਦਊ ਅਕਾਲੀ ਦਲ?
ਹੂੰ। ਹਾਂ। ਹੂੰ। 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 ਹੂੰ।
ਇੱਕ ਤਾਂ ਇਹਨਾਂ ਨੇ ਪਹਿਲਾਂ ਕਾਲੇ ਕਾਨੂੰਨਾਂ ਜਦੋਂ ਪਾਸ ਹੋਏ ਸੀ ਉਹਨਾਂ ਦੇ ਖਿਲਾਫ ਉਦੋਂ ਅਕਾਲੀ ਦਲ ਨੇ ਉਹ ਕਰਿਆ ਵੀ ਉਹਨਾਂ ਤੋਂ ਤੋੜ ਵਿਛੋੜਾ ਕਰ ਲਿਆ ਭਾਜਪਾ ਤੋਂ।
ਹੂੰ। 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 ਹੂੰ।
ਉਹ ਦੋਨੇ ਪਾਸੇ ਗਏ, ਉੱਧਰੋਂ ਤਾਂ ਭਾਜਪਾ ਤੋਂ ਗਏ ਤੇ ਇੱਧਰੋਂ ਕਿਸਾਨਾਂ ਨੇ ਵੀ ਉਹਨਾਂ ਦਾ ਬਾਂਹ ਨਹੀਂ ਫੜੀ, ਕਿਉਂਕਿ ਉਹ ਲੇਟ ਹੋ ਗਏ ਇੱਕ ਤਰੀਕੇ ਨਾਲ ਜੇ ਆਪਾਂ ਮੰਨੀਏ, ਤੋੜ ਵਿਛੋੜਾ ਕਰਨ ਚ ਉਹਨਾਂ ਤੋਂ ਲੇਟ ਹੋ ਗਏ।
ਹੂੰ। ਹੂੰ।
ਪਹਿਲਾਂ ਲੋਕਾਂ ਨੂੰ ਸਮਝਾਉਂਦੇ ਰਹੇ ਵੀ ਇਹ ਕਾਨੂੰਨ ਵਧੀਆ ਨੇ ਜੀ,
ਸਹੀ ਹੈ। ਹੂੰ।
ਤੇ ਬਾਅਦ ਚ ਜਦੋਂ ਲੇਟ ਹੋ ਗਏ ਤੇ ਹੂੰ
ਤੇ ਇੱਕ ਗੱਲ ਗੁਰਪ੍ਰੀਤ ਇਹ ਵੀ ਸਾਹਮਣੇ ਆਉਂਦੀ ਆ ਵੀ ਜੇ ਅਕਾਲੀ ਦਲ ਕੱਲਾ ਚੋਣ ਲੜਦਾਗਾ ਤੇ ਹੁਣ ਉਹਨੂੰ ਕਾਫੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊ।
ਹੂੰ ਹੂੰ
ਪਿੱਛੇ ਤੁਹਾਨੂੰ ਪਤਾ ਹੀ ਆ ਕਿ ਮਾਫੀ ਮੰਗੀ ਆ ਸੁਖਬੀਰ ਬਾਦਲ ਨੇ, ਥੋੜਾ ਜਿਹਾ ਉਹਨਾਂ ਦਾ ਗ੍ਰਾਫ ਜਿਹੜਾ ਉੱਚਾ ਹੋਇਆ ਸੀ।
ਹੂੰ
ਦੂਜੇ ਪਾਸੇ ਜਿਹੜਾ ਜਥੇਦਾਰ ਸਾਹਿਬ ਵਾਲਾ ਮੁੱਦਾ ਚੱਲੀ ਜਾਂਦਾ ਕਾਉਂਕੇ ਸਾਹਿਬ ਦਾ, ਉਹ ਵੀ ਕਿਤੇ ਨਾ ਕਿਤੇ ਕਾਫੀ ਉਹਨਾਂ ਨੂੰ ਨਮੋਸ਼ੀ ਦਾ ਸਾਹਮਣਾ ਦੇਖਣਾ ਪੈ ਸਕਦਾ ਅਕਾਲੀ ਦਲ ਨੂੰ।
ਹੂੰ ਹਾਂ, ਉਹਨਾਂ ਨੇ, ਹਾਂ ਵੀ ਇਹ ਗੱਲ ਤੁਹਾਡੀ ਸਹੀ ਹੈ ਵੀ ਉਹਨਾਂ ਨੇ ਪ੍ਰਭਾਵ ਪਾਉਣ ਦੀ ਕੋਸ਼ਿਸ਼ ਕਰੀ ਸੀ, ਮਾਫੀ ਮੰਗੀ ਸੀ ਵੀ ਹੋ ਸਕਦਾ ਵੀ ਵਧੀਆ ਮੈਸੇਜ ਜਾਵੇ, ਪਰ ਹੁਣ ਵਿੱਚ ਇਹ ਜਥੇਦਾਰ ਕਾਉਂਕੇ ਸਾਹਿਬ ਵਾਲਾ ਜਿਹੜਾ ਮਸਲਾ ਆ ਗਿਆ, ਉਹ ਮਾਫੀ ਵਾਲਾ ਮਸਲਾ ਤਾਂ ਵਿੱਚ ਹੀ ਰੁਲ ਗਿਆ ਇਹਨਾਂ ਦਾ।
ਹੂੰ। ਹੂੰ। ਹੂੰ।
ਤੇ ਬਾਕੀ ਅਕਾਲੀ ਦਲ 'ਚ ਵੱਖਰੇ ਤੌਰ ਤੇ ਚੋਣ ਲੜਦਾ ਹੈ।
ਕਿਹੜੀਆਂ ਕਿਹੜੀਆਂ ਗੱਲਾਂ ਤੋਂ ਮਾਫੀ ਮੰਗਣਗੇ ਬਾਦਲ ਸਾਹਿਬ? ਸ਼੍ਰੋਮਣੀ ਅਕਾਲੀ ਦਲ ਕਿਹੜੀਆਂ ਕਿਹੜੀਆਂ ਗੱਲਾਂ ਤੋਂ ਮਾਫੀ ਮੰਗੂਗਾ? ਕੀ ਲੋਕ ਉਹਨਾਂ ਨੂੰ ਮਾਫ ਕਰਨਗੇ?
ਹਾਂ, ਇਹ ਤਾਂ ਅਗਰ ਲੋਕ ਸਭਾ ਚੋਣਾਂ ਦਾ ਰਿਜ਼ਲਟ ਦੱਸਣਗੇ ਵੀ ਲੋਕ ਇਹਨਾਂ ਨੂੰ ਮਾਫ ਕਰਦੇ ਆ ਜਾਂ ਨਹੀਂ ਕਰਦੇ, ਉਹ ਤਾਂ ਲੋਕ ਜੁੜਨਗੇ ਨਾਲ, ਨਹੀਂ ਜੁੜਦੇ। ਪਰ ਇੱਕ ਮੰਨ ਕੇ ਚੱਲਿਆ ਜਾ ਰਿਹਾ ਵੀ ਜੇ ਅੱਜ ਦੀ ਵੀ ਜ਼ਮੀਨੀ ਹਾਲਾਤ ਦੇਖੀਏ ਵੀ ਅਕਾਲੀ ਦਲ ਦਾ ਕੇਡਰ ਅਜੇ ਵੀ ਮਜ਼ਬੂਤ ਆ।
ਹੂੰ
ਪਿੰਡਾਂ ਦੇ ਵਿੱਚ ਅਕਾਲੀ ਦਲ ਦਾ ਕੇਡਰ ਮਜ਼ਬੂਤ ਆ, ਪਰ ਉਹ ਵੋਟ 'ਚ ਨਹੀਂ ਕਨਵਰਟ ਹੋ ਰਿਹਾ, ਵੋਟ 'ਚ ਨਹੀਂ ਖਿੱਚ ਹੋ ਰਹੀ ਉਹ ਚੀਜ਼ ਦੀ।
ਹੂੰ ਹੂੰ ਹਾਂ, ਇਹ ਵੀ ਬਹੁਤ ਵੱਡੀ ਗੱਲ ਆ। ਜੇ ਹੁਣ ਲੋਕਾਂ ਦੀ ਜਿਹੜੀ ਖੁੰਡ ਚਰਚਾ ਹੈ, ਖੁੰਡ ਚਰਚਾ ਜਾਂ ਦਫ਼ਤਰਾਂ ਦੇ ਵਿੱਚ ਵਿਆਹਾਂ ਸ਼ਾਦੀਆਂ ਤੇ ਜਿਹੜੀ ਚਰਚਾ ਚੱਲਦੀ ਹੈ, ਉੱਥੇ ਅਕਾਲੀ ਦਲ ਨੂੰ ਹੀ ਭਾਰੂ ਕਿਹਾ ਜਾਂਦਾ ਵੀ ਅਕਾਲੀ ਦਲ ਦੇ ਸਮੇਂ 'ਚ ਕੰਮ ਵੱਧ ਹੋਏ ਸੀ, ਜਾਂ ਅਕਾਲੀ ਦਲ ਦੇ ਅੱਜ ਵੀ ਜਿਹੜੇ ਦਫ਼ਤਰੀ ਕੰਮ ਅੱਜ ਵੀ ਹੋ ਰਹੇ ਨੇ ਅਕਾਲੀ ਦਲ ਦੇ ਵਰਕਰਾਂ ਦੇ।
ਹੂੰ ਹਾਂ। ਹੂੰ ਹਾਂ, ਉਹ ਜਦੋਂ ਲੰਮਾ ਸਮਾਂ ਸਰਕਾਰ ਰਹਿੰਦੀ ਹੈ ਜਿਹੜੀ ਵੀ, ਉਦੋਂ ਕੁਛ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਵੀ ਜਿਹੜੀਆਂ ਉਹ ਪੂਰੀਆਂ ਨਹੀਂ ਕਰ ਹੁੰਦੀਆਂ। ਇਹ ਵੀ ਇਹਨਾਂ ਨੂੰ ਅਕਾਲੀ ਦਲ ਨੂੰ ਖਮਿਆਜਾ ਭੁਗਤਣਾ ਇਹਦਾ ਪੈ ਰਿਹਾ।
ਹੂੰ
ਇੱਕ ਤਾਂ ਲਗਾਤਾਰ ਦੋ ਵਾਰ ਸਰਕਾਰ ਬਣ ਗਈ ਉਦੋਂ,
ਹੂੰ
ਤਾਂ ਇੰਨੇ ਕੰਮ ਕਰਨ ਦੇ ਬਾਵਜੂਦ ਵੀ ਜੇ ਪੰਜਾਬ ਦੇ ਲੋਕ ਨਹੀਂ ਸਾਥ ਦੇ ਰਹੇ ਜਾਂ ਪਿੱਛੇ ਹਟੇ ਇਹਨਾਂ ਤੋਂ, ਵੀ ਇਹ ਵੀ ਪਾਰਟੀ ਨੂੰ ਆਪਣੀ ਪੜਚੋਲ ਕਰਨੀ ਜ਼ਰੂਰੀ ਹੈ ਵੀ ਕਿੱਥੇ ਕਮੀ ਰਹਿ ਰਹੀ ਹੈ, ਕਿਉਂਕਿ ਜੇ ਹੁਣ ਲੋਕਲ ਲੈਵਲ ਤੇ ਇਹਨਾਂ ਨੇ ਇਕੱਠ ਕਰਨਾ, ਕੋਈ ਹਲਕੇ ਦਾ ਇਕੱਠ ਕਰਨਾ, ਇਕੱਠ ਕਰ ਲੈਂਦੇ ਚੰਗਾ,
ਹੂੰ ਹੂੰ ਹੂੰ।
ਪਰ ਵੋਟ 'ਚ ਨਹੀਂ ਉਹ ਕਨਵਰਟ ਹੋ ਰਹੀ।
ਇੱਕ ਮੈਂ ਗੁਰਪ੍ਰੀਤ, ਅੱਜ ਮੈਂ ਮੋਬਾਈਲ ਤੇ ਇੱਕ ਇੰਟਰਵਿਊ ਸੁਣ ਰਿਹਾ ਸੀ, ਐਸਜੀਪੀਸੀ ਮੈਂਬਰ ਨੇ
ਹਾਂਜੀ।
ਗਰੇਵਾਲ ਸਾਹਿਬ, ਉਹਨਾਂ ਦੀ ਇੱਕ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦੇ ਪੰਜਾਬ ਦੇ ਵਿੱਚ ਕੋਈ ਵੀ ਮੁੱਦਾ ਉੱਠਦਾਗਾ ਤਾਂ ਉੱਥੇ ਅਕਾਲੀ ਦਲ ਨੂੰ ਤੇ ਐਸਜੀਪੀਸੀ ਨੂੰ ਫੜ ਲੈਂਦੇ ਨੇ।
ਹੂੰ ਹੂੰ
ਵੀ ਪੰਜਾਬ ਦੇ ਵਿੱਚ ਜੇ ਕੋਈ ਵੀ ਮੁੱਦਾ ਉੱਠਦਾ ਉੱਥੇ ਉਹ ਮੁੱਦੇ ਦਾ ਕਾਰਨ ਅਕਾਲੀ ਦਲ ਤੇ ਐਸਜੀਪੀਸੀ ਨੂੰ ਮੰਨਿਆ ਜਾਂਦਾ ਹੈ, ਵੀ ਹੋਰ ਜਿਹਨੇ ਕਰਿਆ ਹੁੰਦਾ ਹੈ ਜਾਂ ਜਿਹਨੇ ਕਰਵਾਇਆ ਹੁੰਦਾ ਹੈ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ।
ਹੂੰ। ਇਹਦਾ ਕਾਰਨ ਇਹ ਹੈ ਨਾ ਜੀ, ਹੁਣ ਜਿਹੜੇ ਜ਼ਿਆਦਾ ਜਿਹਦੇ ਲੋਕਾਂ ਨੂੰ ਉਮੀਦਾਂ ਹੋਣ, ਆਸਾਂ ਹੋਣ,
ਹੂੰ।
ਉਸੇ ਤੇ ਜ਼ਿਆਦਾ ਫਿਰ ਠੀਕਰਾ ਵੀ ਉਸੇ ਸਿਰ ਜ਼ਿਆਦਾ, ਉਸੇ ਤੇ ਵੀ ਜ਼ਿਆਦਾ ਗੁੱਸਾ ਆਉਂਦਾ, ਕਿਉਂਕਿ
ਗੁੱਸਾ ਆਉਂਦਾਗਾ। ਬਿਲਕੁਲ ਬਿਲਕੁਲ, ਆਹ ਗੱਲ ਤੁਹਾਡੀ ਬਿਲਕੁਲ ਸਹੀ ਹੈਗੀ ਵੀ ਜਿਹਤੋਂ ਆਪਾਂ ਨੂੰ ਜ਼ਿਆਦਾ ਉਮੀਦਾਂ ਹੁੰਦੀਆਂ ਉਸੇ ਤੇ ਹੀ ਗੁੱਸਾ ਜ਼ਿਆਦਾ ਆਉਂਦਾ ਗਾ ਆਪਾਂ ਨੂੰ।
ਹੂੰ ਹਾਂ,
ਤੇ
ਕਿਉਂਕਿ ਹੁਣ ਆਪਣੇ ਆਪ ਨੂੰ ਖੇਤਰੀ ਪਾਰਟੀ ਕਹਿ ਰਹੇ ਆ ਇਹ।
ਹੂੰ
ਖੇਤਰੀ ਪਾਰਟੀ ਦੇ ਫਿਰ ਪੰਜਾਬ ਦੇ ਉੱਤੇ ਪੰਜਾਬ ਦੇ ਲੋਕਾਂ ਦੀ ਗੱਲ ਕਰਨ, ਜਦੋਂ ਉਹ ਜਿਹੜਾ ਆਪਣਾ ਦੇਸ਼ ਹੈ ਇਹ ਹੈ ਹੀ ਇਸ ਤਰੀਕੇ ਦਾ ਵੀ ਜੇ ਹੁਣ ਇੱਥੇ ਇਕੱਲੇ ਖੇਤਰੀ ਪਾਰਟੀ ਦਾ ਜੋ ਕੇਂਦਰ ਦੀਆਂ ਚੋਣਾਂ ਆ ਜਾਂਦੀਆਂ, ਲੋਕ ਸਭਾ ਦੀਆਂ ਚੋਣਾਂ ਆ ਜਾਂਦੀਆਂ, ਉੱਥੇ ਜਾ ਕੇ ਫਿਰ ਕਿਸੇ ਨਾਲ ਤਾਂ ਗੱਠਜੋੜ ਕਾਂਗਰਸ ਨਾਲ ਤਾਂ ਕਰ ਨਹੀਂ ਸਕਦੇ।
ਹੂੰ ਹੂੰ।
ਤਾਂ ਇਹਨਾਂ ਨੂੰ ਫਿਰ ਕਿਸੇ ਪਾਰਟੀ ਨਾਲ ਤਾਂ ਕਰਨਾ ਪੈਂਦਾ ਹੈਗਾ।
ਬਿਲਕੁਲ ਬਿਲਕੁਲ।
ਇਹ ਵੀ ਇੱਕ ਸਮੱਸਿਆ ਇਹਨਾਂ ਦੇ ਸਾਹਮਣੇ ਵੱਡੀ ਆ ਰਹੀ ਹੈ।
ਜੀ ਜੀ, ਤੇ ਗੁਰਪ੍ਰੀਤ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ 2024 ਦੀਆਂ ਵੋਟਾਂ ਦੇ ਵਿੱਚ ਕੀ ਲੋਕਾਂ ਨੂੰ ਸਮਝ ਆਉਂਦੀ ਹੈ, ਕੀ ਲੋਕ ਲੀਡਰਾਂ ਦੀਆਂ ਚਾਲਾਂ ਨੂੰ ਸਮਝਣਗੇ ਜਾਂ ਲੋਕ aam aadmi party ਤੇ Congress ਦੇ ਗੱਠਜੋੜ ਨੂੰ ਅਸੈਪਟ ਕਰਨਗੇ।
ਸ਼ੁਕਰੀਆ, ਧੰਨਵਾਦ।
ਧੰਨਵਾਦ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸ਼ੁਕਰੀਆ, ਧੰਨਵਾਦ।